ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਜੀ ਇੱਕ ਮੁੰਡੇ ਦੇ ਵਿਆਹ ਤੇ ਗਾਈ ਜਾਣ ਵਾਲੀ ਘੋੜੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ। ਆਜੋ ਫਿਰ ਸਾਡੇ ਨਾਲ ਇਹ ਘੋੜੀ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ। ਘੋੜੀ ਤਾਂ ਮੇਰੇ ਵੀਰ ਦੀ ਜਿਵਿੰਦਰਾ ਬਨ ਤੋਂ ਆਈ, ਘੋੜੀ ਤਾਂ ਮੇਰੇ ਵੀਰ ਦੀ ਜਿਵਿੰਦਰਾ ਬਨ ਤੋਂ ਆਈ। ਜਾਂਦਾ ਭੈਣਾਂ ਨੇ ਰੋਕਿਆ ਵੇ ਦੇ ਜਾ ਵੀਰਾ ਇੰਜੜਾ ਫੜਾਈ। ਜਾਂਦਾ ਭੈਣਾਂ ਨੇ ਰੋਕਿਆ ਵੇ ਦੇ ਜਾ ਵੀਰਾ ਇੰਜੜਾ ਫੜਾਈ। ਜੋ ਕੁਛ ਮੰਗਣਾ ਮੰਗ ਲੈ, ਨੀ ਤੂੰ ਤਾਂ ਮੇਰੀ ਅੰਮਾ ਜਾਈ। ਜੋ ਕੁਛ ਮੰਗਣਾ ਮੰਗ ਲੈ, ਨੀ ਤੂੰ ਤਾਂ ਮੇਰੀ ਅੰਮਾ ਜਾਈ। ਪੰਜ ਰੁਪਈਏ ਰੋਕੜਾ ਵੇ ਬੂਰੀ ਮੱਝ ਹੱਥ ਫੜਾਈ। ਪੰਜ ਰੁਪਈਏ ਰੋਕੜਾ ਵੇ ਬੂਰੀ ਮੱਝ ਹੱਥ ਫੜਾਈ। ਦੇ ਲੱਤ ਘੋੜੀ ਚੜ ਗਿਆ ਵੇ ਦੇਖੀ ਵੀਰਾ ਤੇਰੀ ਚਤਰਾਈ। ਦੇ ਲੱਤ ਘੋੜੀ ਚੜ ਗਿਆ ਵੇ ਦੇਖੀ ਵੀਰਾ ਤੇਰੀ ਚਤਰਾਈ। ਘੋੜੀ ਤਾਂ ਮੇਰੇ ਵੀਰ ਦੀ ਜਿਵਿੰਦਰਾ ਵਨ ਤੋਂ ਆਈ। ਘੋੜੀ ਤਾਂ ਮੇਰੇ ਵੀਰ ਦੀ ਜਿਵਿੰਦਰਾ ਵਨ ਤੋਂ ਆਈ। ਜਾਂਦਾ ਪਾਬੋ ਨੇ ਰੋਕਿਆ ਵੇ ਦੇ ਜਾ ਤੇਰਾ ਸੁਰਮਾ ਪਵਾਈ। ਜਾਂਦਾ ਪਾਬੋ ਰੋਕਿਆ, ਵੇ ਦੇ ਜਾ ਦੇਰਾ ਸੁਰਮਾ ਪਵਾਈ। ਜੋ ਕੁਛ ਮੰਗਣਾ ਮੰਗ ਲੈ, ਨੀ ਤੂੰ ਤਾਂ ਮੇਰੀ ਵੱਡੀ ਪਰਜਾਈ। ਜੋ ਕੁਛ ਮੰਗਣਾ ਮੰਗ ਲੈ, ਨੀ ਤੂੰ ਤਾਂ ਮੇਰੀ ਵੱਡੀ ਪਰਜਾਈ। ਸਾੜੀ ਵੰਡੀ ਰੇਸ਼ਮੀ, ਵੇ ਰਾਣੀਹਾਰ ਗਲ ਨੂੰ ਪਾਈ। ਸਾੜੀ ਵੰਡੀ ਰੇਸ਼ਮੀ, ਵੇ ਰਾਣੀਹਾਰ ਗਲ ਨੂੰ ਪਾਈ। ਦੇ ਲੱਤ ਘੋੜੀ ਚੜ ਗਿਆ, ਵੇ ਦੇਖੀ ਦੇਰਾ ਤੇਰੀ ਚਤਰਾਈ। ਦੇ ਲੱਤ ਘੋੜੀ ਚੜ ਗਿਆ, ਵੇ ਦੇਖੀ ਦਿਉਰਾ ਤੇਰੀ ਚਤਰਾਈ। ਘੋੜੀ ਤਾਂ ਮੇਰੇ ਵੀਰ ਦੀ ਜੀ ਬਿੰਦਰਾ ਵਨ ਤੋਂ ਆਈ। ਘੋੜੀ ਤਾਂ ਮੇਰੇ ਵੀਰ ਦੀ ਜੀ ਬਿੰਦਰਾ ਵਨ ਤੋਂ ਆਈ।